ਰਾਹੂ ਜਿਹੜਾ ਵਰਡ ਹੈ ਨਾ, ਉਹ ਲੋਕਾਂ ਨੂੰ ਬਹੁਤ ਦੁਵਿਧਾ 'ਚ ਪਾਉਂਦਾ। ਕੀ ਰਾਹੂ ਇਦਾਂ ਦਾ ਕੋਈ ਮੀਨਸ ਹੈਗਾ ਐਸਟ੍ਰੋਲੋਜੀ ਦੇ ਵਿੱਚ ਕਿ ਜਿਹੜਾ ਉਹ ਇੱਕ ਵਿਅਕਤੀ ਨੂੰ ਕੱਖਾਂ 'ਚ ਵੀ ਕਰ ਸਕਦਾ ਤੇ ਲੱਖਾਂ 'ਚ ਵੀ ਕਰ ਸਕਦਾ?
ਅਗਰ ਤੁਹਾਡੀ ਕੁੰਡਲੀ ਦੇ ਵਿੱਚ ਰਾਹੂ ਸਹੀ ਪੋਜੀਸ਼ਨ 'ਤੇ ਬੈਠੇ ਨੇ ਤਾਂ ਉਹ ਤੁਹਾਡੇ ਲਈ ਕਿੱਦਾਂ ਦਾ ਮਤਲਬ ਫਲ ਦੇਣਗੇ। ਮਤਲਬ ਇਨਸਾਨ ਵਧੀਆ ਵਧੀਆ ਆਪਣੀ ਲਾਈਫ ਦੇ ਵਿੱਚ ਦਿਮਾਗ ਲਾਏਗਾ, ਮੈਂ ਅੱਗੇ ਕਿੱਦਾਂ ਵਧਣਾ, ਮੇਰਾ ਨੈਕਸਟ ਸਟੈਪ ਕੀ ਹੋਣਾ ਚਾਹੀਦਾ। ਮਤਲਬ ਉਹਦਾ ਜਿਹੜਾ ਦਿਮਾਗ ਆ, ਉਹਦੀ ਬੁੱਧੀ ਆ, ਸਹੀ ਗੱਲਾਂ ਕਰਨੀ ਜਾਏਗੀ। ਅਗਰ ਰਾਹੂ ਉਹੀ ਤੁਹਾਡੀ ਕੁੰਡਲੀ ਦੇ ਵਿੱਚ ਨੈਗੇਟਿਵ ਬੈਠੇ ਨੇ ਤਾਂ ਉਹਦੀ ਬੁੱਧੀ ਭ੍ਰਿਸ਼ਟ ਹੋ ਜਾਏਗੀ, ਉਹਦਾ ਦਿਮਾਗ ਭ੍ਰਿਸ਼ਟ ਹੋ ਜਾਏਗਾ।
ਤੁਹਾਨੂੰ ਇਸ ਤੋਂ ਪਤਾ ਕਿਵੇਂ ਲੱਗਦਾ ਕਿ ਮੰਗਲੀਕ ਦੀ ਕੁੰਡਲੀ ਦੇ ਵਿੱਚ ਕੀ ਕੁਝ ਹੋਣ ਵਾਲਾ ਹੈ, ਕਿ ਉਸ ਦਾ ਵਿਆਹ ਕਿਸ ਤਰੀਕੇ ਨਾਲ ਹੋਏਗਾ ਜਾਂ ਜਦੋਂ ਹੋਏਗਾ ਤਾਂ ਟੁੱਟੇਗਾ ਕੁਝ, ਉਹ ਚੀਜ਼ ਬਾਰੇ ਜਾਣਕਾਰੀ ਦਿਓ।
ਐਕਚੁਅਲੀ ਸਾਡੀ ਲਾਈਨ ਦੇ ਵਿੱਚ ਨਾ ਇਹ ਚੀਜ਼ ਨੂੰ ਲੈ ਕੇ ਬਹੁਤ ਡਰਾਇਆ ਜਾਂਦਾ ਵਾ, ਤੁਹਾਡਾ ਬੱਚਾ ਮੰਗਲੀਕ ਆ, ਤੁਹਾਡੇ ਨਾਲ ਇੱਦਾਂ ਹੋ ਜਾਏਗਾ ਜਾਂ ਉੱਦਾਂ ਹੋ ਜਾਏਗਾ।
ਹੂੰ
ਨਹੀਂ, ਸੱਚਾਈ ਕੋਈ ਵੀ ਨਹੀਂ ਦੱਸਦਾ। ਦੇਖੋ, ਇਹ ਇੱਕ ਸਟੱਡੀ ਹੈ, ਇੱਕ ਸਾਇੰਸ ਆ। ਐਕਚੁਅਲੀ ਹੁੰਦਾ ਕੀ ਆ, ਆਪਣੀ ਕੁੰਡਲੀ ਦੇ ਟੋਟਲ ਬਾਰਾਂ ਘਰ ਨੇ, ਨੌ ਪਲੈਨਟ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਪਲੈਨਟ ਮੰਗਲ ਵੀ ਨੇ।
ਹੂੰ
ਮੰਗਲੀਕ ਸ਼ਬਦ ਬਣਿਆ ਮੰਗਲ ਤੋਂ। ਸਾਡੀ ਲਾਈਨ ਦੇ ਵਿੱਚ ਇਹ ਗੱਲ ਚੈੱਕ ਕੀਤੀ ਜਾਂਦੀ ਆ ਵੀ ਅਗਰ ਤੁਹਾਡੇ ਮੰਗਲ ਪਹਿਲੇ ਫਸਟ ਹਾਊਸ ਬੋਲਿਆ ਜਾਂਦਾ ਸਾਡੀ ਲਾਈਨ ਦੇ ਵਿੱਚ ਲਗਨ ਨੂੰ, ਪਹਿਲੇ, ਚੌਥੇ, ਸੱਤਵੇਂ, ਅੱਠਵੇਂ ਜਾਂ ਬਾਰ੍ਹਵੇਂ ਘਰ ਦੇ ਵਿੱਚ ਮੰਗਲ ਬੈਠਾ, ਮੀਨਜ਼ ਤੁਸੀਂ ਮੰਗਲੀਕ ਹੋ।
ਹੂੰ।
ਇੱਥੋਂ ਤੱਕ ਵੀ ਆਈਡੀਆ ਲੱਗ ਜਾਂਦੇ ਨੇ ਵੀ ਜੇ ਸੱਤਵੇਂ ਘਰ ਦਾ ਮੰਗਲ ਪਾਵਰ ਦੇ ਵਿੱਚ ਬੈਠਾ ਤਾਂ ਨੜਿਨਵੇਂ ਪਰਸੈਂਟ ਆ ਵੀ ਡਿਵੋਰਸ ਹੋਣ ਦੇ ਚਾਂਸ ਨੇ।